ਸ਼ਿਵਰਾਮ ਕਲਾਮਾਂ ਚ ਰਾਮਲੀਲਾ ਕਮੇਟੀ ਵੱਲੋਂ ਮਾਡਲ ਹਾਊਸ ਵਿੱਚ ਜੋ ਰ- ਰਾਮਲੀਲਾ ਕਰਵਾਈ ਜਾ ਰਹੀ ਹੈ, ਉਹਨਾਂ ਵੱਲੋਂ ਉਹਨਾਂ ਦੇ ਪ੍ਰਧਾਨ ਨੇ ਦੱਸਿਆ ਕਿ ਉਹਨਾਂ ਵੱਲੋਂ ਪੰਜ ਮਹਿਕਮਿਆਂ ਤੋਂ ਇਸ ਦੀ ਪਰਮਿਸ਼ਨ ਲਈ ਹੈ, ਵਿੱਚ ਪੁਲਿਸ ਪ੍ਰਸ਼ਾਸਨ ਦੀ ਔਰ ਪੁਲਿਸ ਪ੍ਰਸ਼ਾਸਨ ਦੀ ਇਹ ਡਿਊਟੀ ਬਣਦੀ ਹੈ ਕਿ ਇਸ ਰਾਮਲੀਲਾ ਨੂੰ ਪੂਰਨ ਸੁਰੱਖਿਆ ਦਿੱਤੀ ਜਾਵੇ, ਪਰ ਸੁਰੱਖਿਆ ਦੇ ਨਾਂ ਤੇ ਇੱਥੇ ਕੋਈ ਵੀ ਕੱਲ ਤੋਂ ਇਹ ਰਾਮਲੀਲਾ ਸ਼ੁਰੂ ਕੋਈ ਵੀ ਪੁਲਿਸ ਮੁਲਾਜ਼ਮ ਨਜ਼ਰ ਨਹੀਂ ਆ ਰਿਹਾ। ਸੋ ਉਹਨਾਂ ਦੇ ਪ੍ਰਧਾਨ ਨੇ ਦੱਸਿਆ ਹੈ ਕਿ ਪੁਲਿਸ ਨਾ ਹੋਣ ਕਰਕੇ ਅੱਜ ਮੰਚ ਦੇ ਬੈਕ ਸਾਈਡ ਤੋਂ ਇੱਕ ਚੋਰ ਫੜਿਆ ਗਿਆ ਹੈ, ਜਿਸ ਨੇ ਕਿ ਇੱਥੇ ਰੋਲ ਕਰਨ ਆਏ ਜੋ ਕਲਾਕਾਰ ਹਨ ਉਹਨਾਂ ਤੋਂ ਉਹਨਾਂ ਦੇ ਕੱਪੜੇ ਚੁਰਾਏ ਕੀਤੇ ਅਤੇ ਇੱਕ ਜਾਣੇ ਦਾ ਮੋਬਾਈਲ ਵੀ ਚੋਰੀ ਕੀਤਾ ਹੈ। ਜਦੋਂ ਐਸਐਚਓ ਭਾਰਗੋ ਕੈਂਪ ਨਾਲ ਇਸ ਦਾ ਸੰਪਰਕ ਕੀਤਾ ਗਿਆ ਤੇ ਉਹਨਾਂ ਨੇ ਇਸ ਤੋਂ ਆਪਣਾ ਪੱਲਾ ਝਾੜ ਲਿਆ ਤੇ ਕਿਹਾ ਕਿ ਇਹ ਉਹਨਾਂ ਦੀ ਡਿਊਟੀ ਨਹੀਂ। ਸੋ ਤੁਸੀਂ ਦੇਖ ਰਹੇ ਹੋ ਕਿ ਇਸ ਗਰਾਊਂਡ ਦੇ ਬਾਹਰ ਜਿੱਥੇ ਰਾਮਲੀਲਾ ਹੋ ਰਹੀ ਹੈ, ਉਥੇ ਸੁਰੱਖਿਆ ਲਈ ਪੰਜਾਬ ਪੁਲਿਸ ਦਾ ਕੋਈ ਵੀ ਮਹਿਕਮਾ ਦਾ ਮੁਲਾਜ਼ਮ ਨਹੀਂ ਹੈ, ਕਿਉਂਕਿ ਇਹ ਏਰੀਆ ਪੈਂਦਾ ਹੈ ਥਾਣਾ ਭਾਰਗੋ ਕੈਂਪ ਦਾ। ਸੋ ਥਾਣਾ ਭਾਰਗੋ ਕੈਂਪ ਦੇ ਕੋਈ ਵੀ ਮੁਲਾਜ਼ਮ ਇਸ ਜਗ੍ਹਾ ਤੇ ਮੌਜੂਦ ਨਹੀਂ ਹਨ। ਸੋ ਤੁਸੀਂ ਉਹ ਦੂਰ ਦੇਖ ਰਹੇ ਹੋ ਕੁਝ ਰਸ਼ ਲੱਗਾ ਹੈ, ਇਹ ਇੱਕ ਚੋਰ ਫੜਿਆ ਹੈ ਜੋ ਕਿ ਇਸੇ ਹੀ ਇਲਾਕੇ ਦਾ ਹੈ, ਜਿਸ ਨੇ ਕਿ ਅੱਜ ਇੱਕ ਚੋਰੀ ਕੀਤੀ ਸੀ। ਸੋ ਇਸ ਰਾਮਲੀਲਾ ਨੂੰ ਕੋਈ ਵੀ ਸੁਰੱਖਿਆ ਪ੍ਰਦਾਨ ਨਹੀਂ ਕੀਤੀ ਜਾ ਰਹੀ। DOABA NEWS thirteen ਦੀ ਵਿਸ਼ੇਸ਼ ਰਿਪੋਰਟ ਮਾਡਲ ਹਾਊਸ ਦੁਸਹਿਰਾ ਗਰਾਊਂਡ ਤੋਂ, ਜਿੱਥੇ ਕਿ ਰਾਮਲੀਲਾ ਹੋ ਰਹੀ ਹੈ। ਹੁਣ
ਓਏ ਓਏ ਕਾਕੀ ਰਸ਼ ਕੱਟੋ, ਓ ਯਾਰ ਯੁਵਰਾਜ, ਪੁਲਿਸ ਕੋਲ ਲੈ ਜਾ ਯੁਵਰਾਜ। ਓਏ
ਨਾ ਨਾ।
ਆਓ ਓਏ ਮਣੀ, ਲੈ ਜਾ ਪੁਲਿਸ ਕੋਲ ਇਹਨੂੰ। ਓਏ ਨਹੀਂ ਓਏ, ਏਦਾਂ ਨਹੀਂ ਕਰਨਾ। ਕੋਈ ਨਹੀਂ ਹੈਗਾ ਪੁ- ਇਹ ਗੱਲ ਗੱਲ ਤਾਂ ਪ੍ਰਸ਼ਾਸਨ ਦੀ ਗਲਤੀ ਹੈ।
ਓਏ ਮੇਰੀ ਗੱਲ ਸੁਣੋ ਓਏ, ਧੀਰਜ, ਮਾਰੋ ਨਾ, ਮਾਰੋ ਨਾ, ਮਾਰੋ ਨਾ। ਕੁਛ ਹੋ ਗਿਆ, ਛਾਪਾ ਪਾਈ ਨਾ, ਮਰਿਆ ਪਿਆ ਪਹਿਲਾਂ, ਮਾਰੋ ਨਾ ਇਹਨੂੰ। ਬਾਹਰ ਬਾਹਰ ਲਿਆਓ।
ਦਾ ਲੜਾ ਨਹੀਂ ਮਰਦਾ।
ਉਹ ਮੁਲਾਜ਼ਮਾਂ ਨੂੰ ਬੁਲਾਓ ਕੋਈ ਬਾਹਰ ਲੈ ਆ। ਉਹ ਮੈਂ ਕਹਿੰਦਾ ਮੈਂ ਤੈਨੂੰ ਬਾਹਰ ਲੈ ਆ ਇਹਨੂੰ। ਭਾਈ ਅੱਗੇ ਯਾਰ, ਓਏ ਸਰ ਪਿੱਛੋਂ, ਉਹਨੂੰ ਪਿੱਛੋਂ, ਉਹ ਸੋਨੀ, ਉਹਨੂੰ ਬਾਹਰ ਲਿਆਓ, ਬਾਹਰ ਲਿਆਓ ਉਹਨੂੰ। ਬਾਹਰ ਲਿਆਓ, ਬਾਹਰ ਲਿਆਓ।
ਜਾ ਕੇ ਰੱਖੇ ਹੋਰ ਵੀ ਇੱਥੇ ਗਈ ਹੋਣੇ ਫੌਜੀ ਦੇ।
ਹੋਰ ਕੌਣ ਹੈ ਤੇਰੇ ਨਾਲ ਨੰਨੇ ਇਸ ਟਾਈਮ? ਤੇ ਤੂੰ ਇਕੱਲਾ ਹੀ ਬਣਿਆ? ਗੋਰਾ ਕਿੱਥੇ ਹੈ? ਗੋਰਾ ਕਿੱਥੇ ਹੈ ਇਸ ਟਾਈਮ?
ਹਾਂ, ਲੈ ਪਾ ਪਾ।
ਕਿ ਤੁਸੀਂ ਹੁਣ ਦੇਖਿਆ ਕਿ ਥੋੜ੍ਹੀ ਦੇਰ ਪਹਿਲਾਂ ਇੱਥੇ ਮੰਤਰੀ ਸਾਹਿਬਾਨ ਸਾਡੀ ਇਸ ਪਵਿੱਤਰ ਸਟੇਜ ਤੇ ਆਏ ਔਰ ਘੱਟੋ ਘੱਟ ਨਾਲ ਛੇ ਜਿਪਸੀਆਂ ਔਰ ਪੰਜਾਹ ਪੁਲਿਸ ਵਾਲੇ ਸੀ ਔਰ ਉਹਨਾਂ ਦੇ ਜਾਣ ਤੋਂ ਪੰਜ ਮਿੰਟ ਬਾਅਦ ਇੱਥੇ ਜੋ ਪ੍ਰੋਗਰਾਮ ਹੈ, ਰਾਮਲੀਲਾ ਚੱਲ ਰਹੀ ਹੈ, ਇੱਕ ਵੀ ਪੰਜਾਬ ਪੁਲਿਸ ਦਾ ਮੁਲਾਜ਼ਮ ਜਾਂ ਸਿਕਿਉਰਿਟੀ ਵਾਲਾ ਇੱਥੇ ਉਪਲਬਧ ਨਹੀਂ ਹੈ। ਪਿੱਛੇ ਕੁਝ ਸ਼ਰਾਰਤੀ ਅਨਸਰਾਂ ਨੇ ਸਾਡੇ ਕਲਾਕਾਰਾਂ ਦੇ ਜੋ ਨੁਕਸਾਨ ਕੀਤਾ ਹੈ, ਜੋ ਉਹਨਾਂ ਦੇ ਪੈਸੇ ਕੱਢੇ ਹਨ, ਜੋ ਉਹਨਾਂ ਦੇ ਮੋਬਾਈਲ ਚੁਰਾਏ ਹਨ। ਅਸੀਂ ਇੱਥੋਂ ਦੇ ਐਸਐਚਓ ਅਸ਼ੋਕ ਕੁਮਾਰ ਸ਼ਰਮਾ ਜੀ ਨੂੰ ਮੈਂ ਪਰਸਨਲੀ ਤੌਰ ਤੇ ਬਾਹਰ ਖੜਾ ਹੋ ਕੇ ਜਿਪਸੀ 'ਚ ਮਿਲ ਕੇ ਆਇਆ ਔਰ ਉਹਨਾਂ ਨੂੰ ਬੇਨਤੀ ਕੀਤੀ ਕਿ ਇੱਥੇ ਸਿਕਿਉਰਿਟੀ ਦਾ ਇੰਤਜ਼ਾਮ ਕੀਤਾ ਜਾਵੇ। ਬੜੀ ਖੇਦ ਨਾਲ ਕਹਿਣਾ ਪੈ ਰਿਹਾ ਕਿ ਐਸਐਚਓ ਸਾਹਿਬ ਨੇ ਕਿਹਾ ਕਿ ਇਹ ਮੇਰੇ ਹੱਥ ਵੱਸ ਨਹੀਂ, ਇਹ ਸਿਕਿਉਰਿਟੀ ਬ੍ਰਾਂਚ ਦਾ ਕੰਮ ਹੈ, ਤੁਸੀਂ ਸਿਕਿਉਰਿਟੀ ਬ੍ਰਾਂਚ ਨਾਲ ਸੰਪਰਕ ਕਰੋ। ਮੈਂ ਪੁੱਛਣਾ ਚਾਹੁੰਦਾ ਵਾਂ, ਜੇ ਸਿਕਿਉਰਿਟੀ ਬ੍ਰਾਂਚ ਨਾਲ ਸੰਪਰਕ ਕਰਨਾ ਤੇ ਐਸਐਚਓ ਦਾ ਇਸ ਹਲਕੇ 'ਚ ਕੀ ਕੰਮ ਹੈ? ਐਸਐਚਓ ਦਾ ਕੰਮ ਹੁੰਦਾ ਕਿ ਆਪਣੇ ਇਲਾਕੇ ਦੀ ਜੋ ਸੁਰੱਖਿਆ ਵਿਵਸਥਾ ਹੈ, ਉਹਨੂੰ ਮੇਨਟੇਨ ਕਰਕੇ ਰੱਖਣਾ, ਕੋਈ ਸ਼ਰਾਰਤੀ ਅਨਸਰ ਜਿਹੜਾ ਹੈ ਕੋਈ ਵੀ ਸ਼ਰਾਰਤ ਨਾ ਕਰੇ। ਪਰ ਮੰਤਰੀ ਸਾਹਿਬ ਦੇ ਜਾਣ ਤੇ ਪੰਜ ਮਿੰਟ ਬਾਅਦ ਹੀ ਇੱਥੇ ਜੋ ਮੋਬਾਈਲ ਚੋਰ ਹੈ ਉਹ ਫੜਿਆ ਗਿਆ। ਵਾਰ-ਵਾਰ ਮੰਚ ਦੇ ਮੈਂਬਰ ਬਾਹਰ ਸਿਕਿਉਰਿਟੀ ਲੱਭਣ ਵਾਸਤੇ ਗਏ, ਪਰ ਕੋਈ ਵੀ ਬਾਹਰ ਸੁਰੱਖਿਆ ਮੁਲਾਜ਼ਮ ਨਹੀਂ। ਅਸੀਂ ਇਸ ਮੰਚ ਤੋਂ ਸਪੀਕਰ ਰਾਹੀਂ ਅਨਾਉਂਸਮੈਂਟ ਕਰ ਰਹੇ ਹਾਂ ਕਿ ਪੰਜਾਬ ਪੁਲਿਸ ਦੇ ਜੋ ਸੁਰੱਖਿਆ ਮੁਲਾਜ਼ਮ ਨੇ, ਜਿੱਥੇ ਵੀ ਹੋਣ, ਇੱਥੇ ਲੋਕਾਂ ਦੀ ਦੇਖਭਾਲ ਕਰਨ, ਕਿਉਂਕਿ ਲੋਕਾਂ ਦੀ ਸਿਕਿਉਰਿਟੀ ਦੀ ਜ਼ਿੰਮੇਵਾਰੀ ਜੋ ਹੈ ਪੁਲਿਸ ਪ੍ਰਸ਼ਾਸਨ ਦੀ ਹੈ। ਅਸੀਂ ਬਕਾਇਦਾ ਪੁਲਿਸ ਪ੍ਰਸ਼ਾਸਨ ਤੋਂ, ਨਗਰ ਨਿਗਮ ਜਲੰਧਰ ਤੋਂ, ਸਿਵਲ ਸਰਜਨ ਜਲੰਧਰ ਤੋਂ, ਫਾਇਰ ਬ੍ਰਿਗੇਡ ਜਲੰਧਰ ਤੋਂ ਔਰ ਪੰਜਾਬ ਰਾਜ ਬਿਜਲੀ ਬੋਰਡ ਤੋਂ ਸਾਰੀਆਂ ਜੋ ਪਰਮਿਸ਼ਨਾਂ ਹਨ ਉਹ ਲਈਆਂ ਹੋਈਆਂ ਹਨ ਔਰ ਜੋ ਬਕਾਇਦਾ ਪਰਮਿਸ਼ਨ ਹੈ ਉਹ ਸਾਡੇ ਕੋਲ ਉਪਲਬਧ ਹੈ। ਬੇਟਾ, ਮੇਰਾ ਮੋਬਾਈਲ ਕਿੱਥੇ?
ਚਲੋ ਅੱਗੇ ਅੱਗੇ।
ਤੁਹਾਨੂੰ ਮੈਂ ਦੇਣਾ ਪਰਮਿਸ਼ਨ ਦੀ ਕਾਪੀ, ਤੁਹਾਨੂੰ ਸਾਰਿਆਂ ਨੂੰ ਕਾਪੀ ਦਿਖਾਈ ਜਾਏਗੀ, ਜਿਹੜੀ ਕਮਿਸ਼ਨਰ ਆਫ ਪੁਲਿਸ ਵੱਲੋਂ ਬਕਾਇਦਾ ਸਾਨੂੰ ਇੱਥੇ ਆਗਿਆ ਦਿੱਤੀ ਗਈ ਰਾਮਲੀਲਾ ਕਰਨ ਦੀ ਔਰ ਉਹਨਾਂ ਨੇ ਜੋ ਉਹਦੀ ਕਾਪੀ ਹੈ ਉਹ ਸੁਰੱਖਿਆ ਬ੍ਰਾਂਚ ਨੂੰ, ਭਾਰਗੋ ਕੈਂਪ ਐਸਐਚਓ ਨੂੰ, ਏਸੀਪੀ ਜਲੰਧਰ ਨੂੰ, ਏਡੀਸੀਪੀ ਜੋ ਕਮਿਸ਼ਨਰ ਹਨ ਉਹਨਾਂ ਨੂੰ ਕਾਪੀ ਕੀਤੀ ਹੈ ਕਿ ਇੱਥੇ ਸ਼ਿਵ ਰਾਮ ਕਲਾ ਮੰਚ ਵੱਲੋਂ ਦੋ ਅਕਤੂਬਰ ਤੋਂ ਲੈ ਕੇ ਦਸ ਅਕਤੂਬਰ ਤੱਕ ਰਾਮਲੀਲਾ ਦਾ ਆਯੋਜਨ ਕੀਤਾ ਜਾਣਾ ਹੈ ਔਰ ਉੱਥੇ ਜੋ ਵਿਵਸਥਾ ਹੈ ਚਾਕ ਚੌਬੰਦ ਕੀਤੀ ਜਾਏ। ਮੈਂ ਆਦਰਨੀय ਮਹਿੰਦਰ ਭਾਈ ਜੀ ਨੂੰ ਬੇਨਤੀ ਕੀਤੀ ਕਿ ਐਸਐਚਓ ਸਾਹਿਬ ਨੂੰ ਕਿਹਾ ਜਾਵੇ ਕਿ ਇੱਥੇ ਜੋ ਸੁਰੱਖਿਆ ਵਿਵਸਥਾ ਕੀਤੀ ਜਾਏ। ਉਹਨਾਂ ਨੇ ਮੇਰੇ ਸਾਹਮਣੇ ਐਸਐਚਓ ਨੂੰ ਕਿਹਾ ਕਿ ਭਾਈ ਇੱਥੇ ਜੋ ਸੁਰੱਖਿਆ ਵਿਵਸਥਾ ਹੈ ਉਹ ਪੂਰੀ ਕੀਤੀ ਜਾਏ, ਪਰ ਜਿੱਦਾਂ ਹੀ ਮੰਤਰੀ ਸਾਹਿਬ ਦੀ ਗੱਡੀ ਹੂਟਰ ਮਾਰਦੀ ਗਈ, ਐਸਐਚਓ ਸਾਹਿਬ ਵੀ ਆਪਣੀ ਗੱਡੀ ਜਾ ਕੇ ਰਵਾਨਾ ਹੋ ਗਏ। ਪਰਮਾਤਮਾ ਨਾ ਕਰੇ ਇੱਥੇ ਕੋਈ ਕੁਛ ਨਾ ਕੁਛ ਹੋ ਜਾਏ। ਵੈਸੇ ਤੇ ਪ੍ਰਭੂ ਸ਼੍ਰੀ ਰਾਮ ਦੀ ਕਿਰਪਾ ਹੈ, ਕਿਉਂਕਿ ਧਾਰਮਿਕ ਕੰਮ ਹੈ, ਪਵਿੱਤਰ ਸਟੇਜ ਹੈ, ਇੱਥੇ ਅੱਜ ਤੱਕ ਜੋ ਵੀ ਆਇਆ ਹੈ ਉਹਨੂੰ ਉਹ ਚੀਜ਼ ਮਿਲੀ ਹੈ, ਕਿਉਂਕਿ ਜੋ ਵੀ ਪ੍ਰਭੂ ਭਗਤ ਆਉਂਦੇ ਹਨ ਉਹ ਸ਼ਰਧਾ ਨਾਲ ਆਉਂਦੇ ਹਨ, ਆਪਣੇ ਵਿਸ਼ਵਾਸ ਨਾਲ ਆਉਂਦੇ ਹਨ। ਹਰ ਇੱਕ ਬੰਦੇ ਦੀ ਆਪਣੇ ਧਰਮ 'ਚ ਆਸਥਾ ਹੁੰਦੀ ਹੈ, ਪਰ ਜੋ ਕੰਮ ਆਪਣੀ ਸੁਰੱਖਿਆ ਦਾ ਹੈ, ਪ੍ਰਸ਼ਾਸਨ ਦਾ ਹੈ, ਉਹ ਬੁਰੀ ਤਰ੍ਹਾਂ ਅਸਫਲ ਹੋਇਆ ਹੈ, ਫੇਲ ਹੋਇਆ ਹੈ। ਇਸ ਸੰਬੰਧੀ ਅਸੀਂ ਬਕਾਇਦਾ ਕੱਲ ਪੁਲਿਸ ਕਮਿਸ਼ਨਰ ਨੂੰ ਪੂਰਾ ਮੰਚ ਜਾ ਕੇ ਮਿਲੇਗਾ ਔਰ ਜੋ ਇੱਥੇ ਪੂਰਾ ਬਿਰਤਾਂਤ ਹੈ ਉਹਨਾਂ ਨੂੰ ਕਮਿਸ਼ਨਰ ਸਾਹਿਬ ਨੂੰ ਦੱਸਿਆ ਜਾਏਗਾ। ਹਜੇ ਵੀ ਮੈਂ ਬੇਨਤੀ ਕਰਦਾ ਹਾਂ ਕਿ ਜਿੱਥੇ ਵੀ ਕੋਈ ਪੰਜਾਬ ਪੁਲਿਸ ਦਾ ਕਰਮਚਾਰੀ ਹੋਵੇ, ਮੈਂ ਕੈਮਰਾਮੈਨ ਨੂੰ ਬੇਨਤੀ ਕਰਾਂਗਾ ਇੱਕ ਵਾਰ ਕੈਮਰਾ ਘੁਮਾਇਆ ਜਾਵੇ ਸਾਰੇ ਪੰਡਾਲ ਦੇ ਵਿੱਚ। ਅਰੋੜਾ ਜੀ, ਸੰਜੇ ਸ਼ਰਮਾ ਜੀ, ਇੱਕ ਵਾਰ ਕੈਮਰਾ ਨੇ ਦਿਖਾਇਆ ਜਾਵੇ ਕਿ ਤੁਹਾਨੂੰ ਇੱਥੇ ਕੋਈ ਮੁਲਾਜ਼ਮ ਨਜ਼ਰ ਆ ਰਿਹਾ ਪੰਜਾਬ ਪੁਲਿਸ ਦਾ। ਇੱਕ ਵਾਰ ਕੈਮਰਾ ਉਧਰ ਕਰੋ। ਦੂਰ ਦੂਰ ਤੱਕ ਜੋ ਸੰਗਤ ਹੈ ਉਹ ਬੈਠੀ ਹੈ ਔਰ ਪੰਜਾਬ ਪੁਲਿਸ ਦਾ ਕੋਈ ਵੀ ਸੁਰੱਖਿਆ ਕਰਮਚਾਰੀ ਜੋ ਹੈ ਇੱਥੇ ਉਪਲਬਧ ਨਹੀਂ ਹੈ। ਇੱਕ ਵਾਰੀ ਫੇਰ ਤੋਂ ਬੇਨਤੀ ਹੈ ਕਿ ਅਸੀਂ ਹੁਣ ਮੈਂ ਮਾਈਕ ਛੱਡਣ ਤੋਂ ਬਾਅਦ ਇੱਕ ਵਾਰੀ ਫੇਰ ਤੋਂ ਫੋਨ ਲਗਾਵਾਂਗਾ ਐਸਐਚਓ ਸਾਹਿਬ ਨੂੰ, ਅਗਰ ਚੁੱਕਣਗੇ ਤਾਂ ਵੀ ਠੀਕ ਹੈ, ਵਿਵਸਥਾ ਕਰਾਂਗੇ ਤਾਂ ਮੱਚ ਬੈਟਰ ਹੈ, ਨਹੀਂ ਤਾਂ ਅਸੀਂ ਕੱਲ੍ਹ ਤੋਂ ਪੁਲਿਸ ਕਮਿਸ਼ਨਰ ਅੱਗੇ ਪੇਸ਼ ਹੋ ਕੇ ਆਪਣੀ ਜੋ ਸਮੱਸਿਆ ਹੈ ਉਹ ਦੱਸਾਂਗੇ।